ਨਵਜੋਤ ਸਿੰਘ ਦਹੀਆ ਜੀ, ਥੋੜ੍ਹੇ ਜਿਹੇ ਪਿੱਛੇ ਨੂੰ ਹੋ ਜਾਈਏ। ਪਿੰਡ ਦੇ ਸਰਪੰਚ ਸਾਹਿਬ, ਬਲਾਕ ਸੰਮਤੀ ਮੈਂਬਰ ਸਾਹਿਬ, ਹੋਰ ਸਾਰੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ, ਬਲਾਕ ਪ੍ਰਧਾਨ, ਹੋਰ ਸਾਰੇ ਪਤਵੰਤੇ ਸੱਜਣੋ, ਸਤਿਕਾਰਯੋਗ ਬਜ਼ੁਰਗੋ, ਸਤਿਕਾਰਯੋਗ ਬੀਬੀਓ, ਭੈਣੋ ਤੇ ਭਰਾਵੋ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਹੱਥ ਜੋੜ ਕੇ ਧੰਨਵਾਦ ਕਰਦਾ ਕਿ ਤੁਸੀਂ ਬਹੁਤ ਬੜੀ ਜਿੱਤ ਦਰਜ ਕਰਾਈ ਹੈ। ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਐਡੀ ਬੜੀ ਜਿੱਤ ਹੋਈ ਹੈ ਕਿ ਇੱਕ ਲੱਖ ਛਿਹੱਤਰ ਹਜ਼ਾਰ ਵੋਟਾਂ ਤੇ ਆਪਾਂ ਸਾਰੇ ਜਣੇ ਜਿੱਤੇ ਆ। ਉਹਦਾ ਸਿਹਰਾ ਤੁਹਾਨੂੰ ਸਾਰਿਆਂ ਨੂੰ ਜਾਂਦਾ ਹੈ। ਤੁਹਾਡੇ ਪਿੰਡ ਚੋਂ ਬਹੁਤ ਵੱਡੀ ਲੀਡ ਦੇ ਨਾਲ ਆਪਾਂ ਜਿੱਤੇ ਹੈ। ਉਸ ਲਈ ਵੀ ਸਾਰੇ ਪਿੰਡ ਦੇ ਲੀਡਰ ਸਾਹਿਬਾਨ ਨੂੰ, ਸਾਰੀਆਂ ਬੀਬੀਆਂ ਭੈਣਾਂ ਨੂੰ, ਬਜ਼ੁਰਗਾਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ। ਬੀਬੀਆਂ ਨੇ ਬਹੁਤ ਇਕੱਠੀਆਂ ਹੋ ਕੇ ਲਗਭਗ ਸਾਰੀਆਂ ਵੋਟਾਂ ਇੱਥੇ ਆਪਾਂ ਨੂੰ ਪਾਈਆਂ, ਉਹਦੇ ਲਈ ਮੈਂ ਸਾਰੀਆਂ ਬੀਬੀਆਂ ਦਾ ਬਹੁਤ ਧੰਨਵਾਦ ਕਰਦਾ। ਸੋ ਮੈਂ ਕੋਈ ਜ਼ਿਆਦਾ ਲੰਬੀ ਗੱਲ ਨਹੀਂ ਕਰਨੀ, ਸਿਰਫ ਤੁਹਾਨੂੰ ਇੱਕ ਗੱਲ ਕਹਿਣੀ ਹੈ ਕਿ ਮੈਂ ਤੁਹਾਡੇ ਵਿਚਕਾਰ ਹਰ ਟਾਈਮ ਹਾਜ਼ਰ ਹਾਂ। ਮੈਂ ਆਪਣਾ ਜਲੰਧਰ 'ਚ ਘਰ ਲੈ ਲਿਆ ਤੇ ਮੋਬਾਈਲ ਨੰਬਰ ਮੇਰਾ ਹਰ ਟਾਈਮ ਖੁੱਲ੍ਹਾ ਰਹਿੰਦਾ। ਰਾਤ ਨੂੰ ਵੀ ਮੈਂ ਬੰਦ ਨਹੀਂ ਕਰਦਾ, ਨਾ ਮੈਂ ਕਦੇ ਨੈੱਟ ਬੰਦ ਕਰਦਾ। ਤੁਸੀਂ ਮੈਨੂੰ ਜਦ ਮਰਜ਼ੀ ਟੈਲੀਫੋਨ ਕਰ ਸਕਦੇ ਹੋ ਜੇ ਕੋਈ ਮੇਰੇ ਦਾ ਕੰਮ ਹੋਵੇ। ਪਰ ਐ ਨਹੀਂ ਹੈ ਕਈ ਮੈਨੂੰ ਰਾਤ ਨੂੰ ਟੈਲੀਫੋਨ ਕਰਦੇ ਇੱਕ ਵਜੇ, ਕਹਿੰਦੇ ਦੇਖ ਲਾ ਤਾਂ ਮੈਂ ਤਾਂ ਵੀ ਚੱਕਦਾ ਵੀ ਹੈ ਕਿ ਨਹੀਂ ਚੱਕਦਾ। ਐ ਐ ਨਹੀਂ ਕਰਨਾ। ਜੇ ਕੋਈ ਜ਼ਰੂਰੀ ਕੰਮ ਹੈ ਤਾਂ ਮੈਨੂੰ ਚਾਹੇ ਅੱਧੀ ਰਾਤ ਨੂੰ ਉਠਾ ਲਓ, ਚਾਹੇ ਤੜਕੇ ਉਠਾ ਲਓ, ਚਾਹੇ ਦਿਨ ਵਿੱਚ ਬੁਲਾ ਲਓ, ਚਾਹੇ ਰਾਤ ਨੂੰ ਬੁਲਾ ਲਓ। ਬਿਨਾਂ ਕੰਮ ਤੇ ਆਪਾਂ ਨੂੰ ਕਰਦੇ ਵੀ ਨਹੀਂ ਹੁੰਦੇ ਇੱਕ ਦੂਜੇ ਨੂੰ, ਲੇਕਿਨ ਕੰਮ ਹੋਵੇ, ਕਿਸੇ ਤਰ੍ਹਾਂ ਦੀ ਕੋਈ ਮੁਸੀਬਤ ਹੋਵੇ, ਸੁੱਖ ਦੁੱਖ ਹੋਵੇ, ਤਾਂ ਤੁਸੀਂ ਮੈਨੂੰ ਜ਼ਰੂਰ ਬੁਲਾਓ, ਮੈਂ ਤੁਹਾਡੇ ਵਿਚਕਾਰ ਹਾਜ਼ਰ ਹਾਂ। ਜਿੰਨਾ ਤੁਸੀਂ ਮਾਣ ਦਿੱਤਾ ਹੈ, ਬਹੁਤ ਵੱਡੀ ਗਿਣਤੀ 'ਚ ਤੁਸੀਂ ਇਹ ਚੋਣ ਜਿਤਾਈ ਹੈ। ਇਸ ਲਈ ਮੈਂ ਤੁਹਾਨੂੰ ਇੱਕ ਗੱਲ ਹੋਰ ਵਿਸ਼ਵਾਸ ਦਿਵਾਉਣਾ ਕਿ ਤੁਹਾਨੂੰ ਮੇਰੇ ਤੋਂ ਕਦੇ ਸ਼ਿਕਾਇਤ ਨਹੀਂ ਆਏਗੀ, ਨਾ ਮੈਂ ਕਦੇ ਕਿਸੇ ਦੇ ਪੈਸਾ ਲਿਆ, ਨਾ ਮੈਂ ਕਦੇ ਲਵਾਂ, ਤੁਹਾਨੂੰ ਇਹ ਸ਼ਿਕਾਇਤ ਨਹੀਂ ਆਏਗੀ। ਦੂਸਰਾ, ਜਿਹੜੇ ਦਾ ਜਿਹਦਾ ਜਿੰਨਾ ਹੱਕ ਬਣਦਾ ਓਨਾ ਦਿੱਤਾ ਦਵਾਂਗੇ। ਜਿੰਨੀ ਮੇਰੀ ਗ੍ਰਾਂਟ ਆਉਂਦੀ ਹੈ, ਜਿੰਨੀ ਉਹਦਾ ਹਿੱਸਾ ਤੁਹਾਡਾ ਬਣਦਾ ਉਹ ਤੁਹਾਨੂੰ ਮਿਲੇਗਾ। ਕਿਸੇ ਇੱਕ ਹਲਕੇ ਨੂੰ ਹੀ ਨਹੀਂ ਮੈਂ ਦੇਣੇ, ਮੈਂ ਸਾਰਿਆਂ ਦਾ ਬਰਾਬਰ ਦਾ ਜਿੰਨਾ ਜਿੰਨਾ ਹਿੱਸਾ ਬਣੇਗਾ ਉਹ ਤੁਹਾਨੂੰ ਦਿੱਤਾ ਜਾਊਗਾ। ਤੇ ਮੈਂ ਕਦੇ ਕਿਸੇ ਦੇ ਖਿਲਾਫ ਨਜਾਇਜ਼ ਟੈਲੀਫੋਨ ਨਹੀਂ ਕਰਦਾ। ਕਿਸੇ ਨੂੰ ਮੈਂ ਇੱਕ ਦਿਨ ਵਾਸਤੇ ਕਿਹਾ, ਇੱਕ ਘੰਟੇ ਵਾਸਤੇ ਵੀ ਅੰਦਰ ਕਰਾ ਕੇ ਰਾਜੀ ਨਹੀਂ ਹੈ। ਫੈਸਲਾ ਕਰਾਉਣ ਦੇ ਵਿੱਚ ਮੈਂ ਹਮੇਸ਼ਾ ਮੂਹਰੇ ਰਹਿਣਾ। ਧੱਕਾ ਕਰਨਾ ਮੈਨੂੰ ਆਉਂਦਾ ਨਹੀਂ, ਨਾ ਮੈਂ ਕਰਾਂ ਕਿਸੇ ਦੇ ਨਾਲ, ਕਿਉਂਕਿ ਤੁਸੀਂ ਜੇ ਕਿਸੇ ਨੂੰ ਇੱਕ ਦਿਨ ਵਾਸਤੇ ਅੰਦਰ ਕਰਾ ਦਿਓ ਨਾ, ਉਹ ਸਾਰੀ ਉਮਰ ਤੁਹਾਨੂੰ ਨਹੀਂ ਬਖਸ਼ਦਾ। ਉਹ ਤੁਸੀਂ ਚਾਹੇ ਦਸ ਵਾਰ ਕਿਸੇ ਨੂੰ ਛੁਡਾ ਲਿਆ, ਉਹ ਉਹਦਾ ਪਤਾ ਨਹੀਂ ਤੁਹਾਡੇ ਨਾਲ ਚੱਲੂਗਾ ਕਿ ਨਹੀਂ ਚੱਲੂਗਾ। ਜਿਹਦੇ ਨਾਲ ਤੁਸੀਂ ਧੱਕਾ ਕਰੋਗੇ ਉਹ ਪਾਪ ਹੈ। ਇਸ ਕਰਕੇ ਮੇਰੀ ਅਜਿਹੀ ਕੋਈ ਸੋਚ ਨਹੀਂ ਹੈ। ਮੇਰੀ ਸੋਚ ਬਿਲਕੁਲ ਸਾਫ਼ ਸੁਥਰੀ ਹੈ। ਮੈਂ ਸਾਫ਼ ਸੁਥਰਾ ਕੰਮ ਕਰਦਾ, ਤੁਹਾਡੇ ਨਾਲ ਖੜਾਂਗਾ। ਜੇ ਕਿਸੇ ਨਾਲ ਧੱਕਾ ਹੋਏਗਾ, ਦੂਸਰੀ ਪਾਰਟੀ ਜੇ ਸਾਡੇ ਵਰਕਰ ਨੂੰ ਕਿਸੇ ਨੂੰ ਤੰਗ ਕਰੇਗੀ ਤਾਂ ਉਸਦੇ ਮੂਹਰੇ ਆ ਕੇ ਮੈਂ ਖੜ ਜਾਣਾ, ਪਹਿਲਾਂ ਮੈਂ ਲੜਾਉਣਾ ਉਹਦੇ ਨਾਲ ਤੁਹਾਡੇ ਵਾਸਤੇ। ਜੋ ਵੀ ਸਮੱਸਿਆਵਾਂ ਹੈਗੀਆਂ, ਦਰਿਆ ਦਾ ਪੁਲ ਹੈ ਜਾਂ ਦਰਿਆ ਦਾ ਬੰਨ੍ਹ ਹੈ, ਤੁਹਾਨੂੰ ਪਾਣੀ ਦੀ ਮਾਰ ਪੈਂਦੀ ਹੈ, ਪਿੰਡ ਦੀਆਂ ਗਲੀਆਂ ਨਾਲੀਆਂ, ਇੱਥੇ ਕਾਲਜ ਬਣਾਉਣਾ, ਇੱਥੇ ਸਕੂਲ ਅਪਗ੍ਰੇਡ ਕਰਾਉਣਾ, ਉਹ ਸਾਰੀਆਂ ਮੈਂ ਤੁਹਾਡੀ ਪੰਚਾਇਤ ਦੇ ਨਾਲ ਬੈਠ ਕੇ ਸਮਝੂੰਗਾ ਔਰ ਉਹਨਾਂ ਨੂੰ ਆਪਾਂ ਅੱਗੇ ਲੈ ਕੇ ਜਾਵਾਂਗੇ। ਬੇਸ਼ੱਕ ਸਰਕਾਰ ਇੱਥੇ ਝਾੜੂ ਦੀ ਹੈ, ਪਰ ਜਿੰਨੇ ਕੰਮ ਆਪਾਂ ਕਰਾ ਸਕਾਂਗੇ ਜ਼ਿਆਦਾ ਤੋਂ ਜ਼ਿਆਦਾ ਕਰਾਂਗੇ। ਇੱਕ ਗੱਲ ਇਹ ਵੀ ਹੈ, ਜੋ ਵੀ ਸਮੱਸਿਆਵਾਂ ਦਾ ਵਿੱਚ ਕੋਈ ਹਸਪੀਟਲ ਵੀ ਆ ਗਿਆ, ਤੇ ਸਭ ਤੋਂ ਜ਼ਿਆਦਾ ਜਿਹੜਾ ਜ਼ਰੂਰੀ ਹੈ ਉਹ ਨਸ਼ੇ ਨੂੰ ਖਤਮ ਕਰਨਾ ਹੈ। ਉਹਦੇ ਵਾਸਤੇ ਤੁਹਾਡਾ ਮੈਨੂੰ ਸਾਥ ਚਾਹੀਦਾ ਹੈ। ਤੁਹਾਡੇ ਪਿੰਡ 'ਚ ਜਿਹੜਾ ਕੋਈ ਬੰਦਾ ਨਸ਼ਾ ਵੇਚਦਾ, ਤੁਸੀਂ ਬੁਰੇ ਨਾ ਪਾਓ, ਤੁਸੀਂ ਮੈਨੂੰ ਟੈਲੀਫੋਨ ਪਰ ਦੱਸੋ, ਉਹਦਾ ਇਲਾਜ ਮੈਂ ਕਰੂੰਗਾ। ਆਪਾਂ ਨੇ ਇੱਥੇ ਨਸ਼ਾ ਨਹੀਂ ਵਿਕਣ ਦੇਣਾ, ਕਿਉਂਕਿ ਸਭ ਤੋਂ ਜ਼ਿਆਦਾ ਤੰਗ ਹੈਗੇ ਨਸ਼ੇ ਤੋਂ। ਆਪਾਂ ਨਸ਼ੇ ਦਾ ਕੋਹੜ ਕੱਢਣਾ ਇਲਾਕੇ 'ਚੋਂ। ਜਿੰਨੀਆਂ ਕੁਰੀਤੀਆਂ ਇਲਾਕੇ 'ਚ ਫੈਲੀਆਂ, ਇਹ ਲੀਡਰਾਂ ਨੇ ਫੈਲਾਈਆਂ। ਇੱਥੇ ਸਾਰੀ ਰਾਤ ਨਜਾਇਜ਼ ਮਾਈਨਿੰਗ ਹੁੰਦੀ ਹੈ। ਰੇਤਾ ਲੋਕਾਂ ਨੂੰ ਸਾਢੇ ਪੰਜ ਰੁਪਏ ਮਿਲਦਾ ਸੀ ਸਾਡੇ ਹੁੰਦੇ, ਹੁਣ ਤੀਹ ਰੁਪਏ ਨੂੰ ਵੀ ਥਿਆਉਂਦਾ ਨਹੀਂ ਹੈ। ਔਰ ਰਾਤ ਨੂੰ ਨਜਾਇਜ਼ ਰੇਤੇ ਦੇ ਕੰਮ ਚੱਲਦੇ, ਜਿੰਨੇ ਨਜਾਇਜ਼ ਕੰਮ ਚੱਲਦੇ ਉਹਨਾਂ ਦੇ ਖਿਲਾਫ ਕਾਰਵਾਈ ਕਰਨੇ ਨੂੰ ਮੈਂ ਤੁਹਾਡੇ, ਤੁਸੀਂ ਮੈਨੂੰ ਚੁਣਿਆ, ਮੈਂ ਵੈਰ ਲਊਂਗਾ ਉਹਨਾਂ ਦੇ ਨਾਲ ਜਿਹੜੇ ਨਸ਼ਾ ਵੇਚਦੇ ਆ। ਤੁਹਾਨੂੰ ਲੈਣ ਦੀ ਲੋੜ ਨਹੀਂ, ਤੁਸੀਂ ਮੈਨੂੰ ਦੱਸੋ, ਮੈਂ ਉਹਨਾਂ ਦਾ ਦੁਸ਼ਮਣ ਬਣ ਕੇ ਉਹਨਾਂ ਦੇ ਨਾਲ ਲੜਾਈ ਲੜੂੰਗਾ ਜਿਹੜੇ ਬੰਦੇ ਨਸ਼ਾ ਵੇਚਦੇ। ਸੋ ਇਸ ਲਈ ਨਸ਼ਾ ਬੰਦ ਕਰਾਉਣਾ, ਬੱਚਿਆਂ ਵਾਸਤੇ ਕਾਲਜ ਯੂਨੀਵਰਸਿਟੀਆਂ ਦਾ ਪ੍ਰਬੰਧ ਕਰਾਉਣਾ, ਇੰਡਸਟਰੀ ਲੈ ਕੇ ਆਉਣੀ ਹੈ, ਹਸਪਤਾਲ ਠੀਕ ਕਰਨੇ, ਇਹ ਮੇਰੀ ਜ਼ਿੰਮੇਵਾਰੀ ਹੈ। ਮੈਂ ਇਹਦੀ ਪੈਰਵਾਈ ਕਰਾਂਗਾ ਪਾਰਲੀਮੈਂਟ ਦੇ ਵਿੱਚ ਵੀ, ਚੰਡੀਗੜ੍ਹ ਦੇ ਵਿੱਚ ਵੀ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਬਹੁਤ ਵੋਟਾਂ ਪਾਈਆਂ, ਪਿੰਡ ਚੋਂ ਬਹੁਤ ਵੱਡੀ ਲੀਡ ਮਿਲੀ ਔਰ ਤੁਸੀਂ ਮੇਰੇ ਵੱਡੇ ਵਡੇਰੇ ਹੋ ਕੇ ਮੇਰੇ ਨਾਲ ਖੜੇ ਹੋ। ਮੈਂ ਤੁਹਾਡਾ ਇਸੇ ਤਰ੍ਹਾਂ ਹਮੇਸ਼ਾ ਸਤਿਕਾਰ ਕਰੂੰਗਾ। ਤੁਹਾਡਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੰਨੀ ਤੇਰੀ ਸੋਚ ਤੇ, ਚੰਨੀ ਤੇਰੀ ਸੋਚ ਤੇ।